ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਿੰਦਰ ਸਿੰਘ ਬਾਠ, ਤੁਸੀਂ ਦੇਖ ਰਹੇ ਹੋ Rozana Dastak. ਸੋ ਹਾਲ ਹੀ 'ਚ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਆਏ ਨਤੀਜਿਆਂ ਬਾਰੇ ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ ਔਰ ਚਰਚਾ ਕਰਨ ਲਈ ਸਾਡੇ ਨਾਲ ਸਿੱਖ ਮਾਮਲਿਆਂ ਤੇ, ਰਾਜਨੀਤਿਕ, ਸਮਾਜਿਕ ਤੇ ਸੱਭਿਅਕ ਮਾਮਲਿਆਂ ਤੇ ਡੂੰਘੀ ਪਕੜ ਰੱਖਣ ਵਾਲੇ ਭਾਈ ਜ਼ੋਰਾਵਰ ਸਿੰਘ ਅਜਨਾਲਾ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਇਸ ਵੇਲੇ ਮੌਜੂਦਾ ਸਰਕਾਰ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਸਿਆਸੀ ਹਾਲਾਤ ਕਿਹੋ ਜਿਹੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਠ ਸਾਹਿਬ ਜੀ ਆਇਆਂ ਨੂੰ।
ਸੋ ਮੈਂ ਤੁਹਾਡਾ ਪਹਿਲਾ ਹੀ ਸਵਾਲ ਤੁਹਾਨੂੰ ਇਹ ਕਰਨਾ ਚਾਹੁੰਦਾ ਕਿ ਲੋਕ ਕਹਿ ਰਹੇ ਨੇ ਕਿ ਜਿਹੜੀਆਂ ਸਰਕਾਰ ਦੇ ਅਖੀਰਲੇ ਸਾਲ 'ਚ ਕੋਈ ਵੀ ਚੋਣਾਂ ਹੁੰਦੀਆਂ ਨੇ, ਹੇਠਲੇ ਪੱਧਰ ਦੀਆਂ ਜਾਂ ਉੱਪਰਲੇ ਪੱਧਰ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਸਰਕਾਰ ਦੀ ਕਾਰਜਸ਼ੈਲੀ ਨਾਲ ਜੋੜ ਕੇ ਵੇਖਿਆ ਜਾਂਦਾ ਕਿ ਸਰਕਾਰ ਨੇ ਹੁਣ ਤੱਕ ਕਿੰਨਾ ਕੁ ਲੋਕਾਂ ਦਾ ਵਿਸ਼ਵਾਸ ਹਾਸਲ ਕੀਤਾ। ਬੇਸ਼ੱਕ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਬਹੁਤੇ ਉਮੀਦਵਾਰ ਮੌਜੂਦਾ ਧਿਰ ਦੇ ਜਿੱਤੇ ਨੇ, ਪਰ ਲੋਕਾਂ ਦੀ ਇਹ ਚਰਚਾ ਹੈ ਕਿ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਕਿ ਹਾਸ਼ੀਏ ਤੇ ਖੜ੍ਹਾ ਕਰ ਦਿੱਤਾ ਗਿਆ ਸੀ, ਉਹਨੇ ਵੀ ਕਾਫੀ ਵੱਡੇ ਪੱਧਰ ਤੇ ਪੰਜਾਬ 'ਚ ਬੂਥ ਜਿੱਤੇ ਨੇ ਤੇ ਬਹੁਤੇ ਜਿਹੜੇ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਕੈਬਨਿਟ ਮਿਨਿਸਟਰ ਨੇ, ਸਪੀਕਰ ਨੇ, ਉਹ ਆਪਣੇ ਪਿੰਡਾਂ 'ਚੋਂ ਬੁਰੀ ਤਰ੍ਹਾਂ ਹਾਰ ਗਏ ਨੇ। ਸੋ ਇਹਦੇ ਬਾਰੇ ਤੁਸੀਂ ਪੜਚੋਲ ਕੀਤੀ ਹੋਣੀ, ਤੁਹਾਡਾ ਓਪੀਨੀਅਨ ਕੀ ਹੈ, ਵਿਊ ਕੀ ਹੈ?
ਦੇਖੋ ਬਾਠ ਸਾਹਿਬ, ਜਿਹੜੀ ਤੇ ਗੱਲ ਆ ਨਾ, ਪਹਿਲੀ ਗੱਲ ਤੇ ਆ ਕਿ ਇਸ ਸਰਕਾਰ ਦੀ ਇਹ ਇਲੈਕਸ਼ਨ ਕਰਾਉਣ ਦੀ ਕੋਈ ਮਨਸ਼ਾ ਨਹੀਂ ਸੀ।
ਜੀ।
ਇਹ ਤੇ ਅਦਾਲਤੀ ਡੰਡੇ ਨੇ ਇਲੈਕਸ਼ਨ ਕਰਵਾਈ ਆ ਔਰ ਤਕਰੀਬਨ 2.5 ਸਾਲ ਦਾ ਸਮਾਂ ਟਪਾਉਣ ਦੇ ਬਾਅਦ ਇਹ ਇਲੈਕਸ਼ਨ ਜਿਹੜੀ ਆ ਹੋਈ ਆ।
ਜੀ।
ਔਰ ਲੱਗਦਾ ਇਦਾਂ ਆ ਵੀ ਸਰਕਾਰ ਕੋਈ ਇਹਦੇ ਬਾਰੇ 'ਚ ਬਹੁਤੀ ਜ਼ਿਆਦਾ ਸੁਹਿਰਦ ਨਹੀਂ ਸੀ ਹੈਗੀ ਇਹ ਇਲੈਕਸ਼ਨ ਕਰਾਉਣ ਦੇ ਮਾਮਲੇ ਵਿੱਚ, ਔਰ ਅਦਾਲਤੀ ਡੰਡੇ ਦੇ ਡਰ ਤੋਂ ਇਹ ਇਲੈਕਸ਼ਨ ਹੋਈ ਆ। ਔਰ ਜਿਸ ਤਰੀਕੇ ਨਾਲ ਇਹ ਸਾਰੀ ਦੀ ਸਾਰੀ ਇਲੈਕਸ਼ਨ ਜਿਹੜੀ ਆ ਉਹ ਕੰਡਕਟ ਕੀਤੀ ਗਈ ਆ ਕਿ ਜਿੱਦਾਂ ਵੱਖ-ਵੱਖ ਹਲਕਿਆਂ ਦੇ ਵਿੱਚ ਇਹ ਚਰਚਾ ਚੱਲਦੀ ਰਹੀ ਆ, ਮੀਡੀਆ ਦੇ ਰਾਹੀਂ ਵੀ ਵੇਖਣ ਨੂੰ ਮਿਲਿਆ ਕਿ ਕਿਤੇ ਕਾਗਜ਼ ਕਿਸੇ ਦੇ ਖੋਹ ਕੇ ਕੋਈ ਫਾਈਲ ਚੁੱਕ ਕੇ ਭੱਜ ਗਿਆ।
ਜੀ।
ਕਿਤੇ ਵਿਰੋਧੀਆਂ ਦੇ ਕਾਗਜ਼ ਜਿਹੜੇ ਆ ਉਹ ਰੱਦ ਕਰ ਦਿੱਤੇ ਗਏ। ਸੋ ਇਹ ਕਿਤੇ ਨਾ ਕਿਤੇ ਸਰਕਾਰ ਦੀ ਅੰਦਰ ਦੀ ਕਮਜ਼ੋਰੀ ਜਿਹੜੀ ਆ ਉਹਨੂੰ ਦਰਸਾਉਂਦੀ ਆ। ਜੇ ਤਾਂ ਸਰਕਾਰ ਨੂੰ ਆਪਣੇ ਕੀਤੇ ਕੰਮਾਂ ਦੇ ਉੱਤੇ ਭਰੋਸਾ ਹੁੰਦਾ, ਸਰਕਾਰ ਨੂੰ ਇਹ ਪਤਾ ਹੁੰਦਾ ਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਉੱਤੇ ਖਰੇ ਉਤਰ ਰਹੇ ਹਾਂ, ਤੇ ਫਿਰ ਸਰਕਾਰ ਨੂੰ ਇਹਦਾ ਟੈਸਟ ਕਰ ਲੈਣਾ ਚਾਹੀਦਾ ਸੀਗਾ।
ਜੀ।
ਔਰ ਤਕਰੀਬਨ ਤੁਸੀਂ ਵੇਖੋ ਜਿਹੜੀਆਂ ਬਲਾਕ ਸੰਮਤੀਆਂ ਨੇ ਉਹਨਾਂ ਦੇ ਵਿੱਚ ਤਕਰੀਬਨ 40% ਤੇ ਸੀਟਾਂ ਇਹਨਾਂ ਨੇ ਬਿਨਾਂ ਮੁਕਾਬਲਾ ਜਿੱਤ ਲਈਆਂ। ਔਰ ਉਹਨੂੰ ਕਾਊਂਟਿੰਗ ਤੇ ਉਹਦੇ ਪਰਸੈਂਟੇਜ ਦੇ ਹਿਸਾਬ ਨਾਲ ਹੀ ਆਏਗੀ ਨਾ ਕਿ ਅਸੀਂ ਇੰਨੇ ਪਰਸੈਂਟ, ਵੇਖੋ ਜੀ, ਜਿੱਦਾਂ ਕਹਿੰਦੇ 70% ਸੀਟਾਂ ਹੀ ਜਿੱਤ ਗਏ।
ਜੀ।
ਹੁਣ 70% ਦੇ ਵਿੱਚੋਂ 40% ਤਾਂ ਤੁਸੀਂ ਪਹਿਲਾਂ ਆਲਰੇਡੀ ਬਿਨਾਂ ਮੁਕਾਬਲਾ ਹੀ ਜਿੱਤ ਚੁੱਕੇ ਹੋ। ਹੈਰਾਨਗੀ ਦੀ ਗੱਲ ਵੇਖੋ ਇਹ ਹੋਈ ਆ ਕਿ ਜਿੱਥੇ ਜਿੱਥੇ ਕਾਗਜ਼ ਰੱਦ ਕੀਤੇ ਗਏ ਨੇ, ਸਾਰੀਆਂ ਵਿਰੋਧੀ ਪਾਰਟੀਆਂ ਦੇ ਕਾਗਜ਼ ਰੱਦ ਕਰ ਦਿੱਤੇ। ਇਹ ਮੰਨਣ ਚ ਆਉਂਦਾ ਕਿ ਜੀ ਇਲੈਕਸ਼ਨ ਭਰੀ ਅਕਸਰ ਸਾਰੀਆਂ ਪਾਰਟੀਆਂ ਆਪਣੇ ਆਪਣੇ ਵਕੀਲਾਂ ਦੇ ਰਾਹੀਂ, ਜਿਹੜੇ ਮਾਹਰ ਬੰਦੇ ਨੇ ਉਹਨਾਂ ਦੇ ਰਾਹੀਂ ਕਾਗਜ਼ ਭਰਦੀਆਂ ਨੇ।
ਜੀ ਬਿਲਕੁਲ।
ਹੁਣ ਇੱਦਾਂ ਤਾਂ ਨਹੀਂ ਨਾ ਹੁੰਦਾ ਕਿ ਜਿਹੜੇ ਸਰਕਾਰੀ ਧਿਰ ਦੇ ਬੰਦੇ ਨੇ ਉਹਨਾਂ ਨੂੰ ਸਾਰਾ ਗਿਆਨ ਆ ਕਿ ਇਹਦੇ 'ਚ ਕੀ ਕੀ ਫਾਰਮੈਲਿਟੀਜ਼ ਹੈਗੀਆਂ ਨੇ ਤੇ ਉਹ ਪੂਰੀਆਂ ਕਰਦੇ ਨੇ, ਬਾਕੀ ਕਿਸੇ ਨੂੰ ਇਸ ਚੀਜ਼ ਦਾ ਕੋਈ ਗਿਆਨ ਹੀ ਨਹੀਂ ਹੈਗਾ ਤੇ ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ। ਸਰਕਾਰ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੰਦਰ ਦੀ ਕਮਜ਼ੋਰੀ ਤੇ ਡਰ ਨੂੰ ਪ੍ਰਗਟ ਕਰਦੀਆਂ ਹੋਈਆਂ ਇਹ ਇਲੈਕਸ਼ਨਾਂ ਜਿਹੜੀਆਂ ਨੇ ਹੋਈਆਂ।
ਬਲਕਿ ਤੁਸੀਂ ਇੱਥੇ ਗੱਲ ਕਹੀ ਵੀ ਇਹ ਮਾਨਯੋਗ ਅਦਾਲਤ ਦੇ ਡੰਡੇ ਦੇ ਨਾਲ ਉਹਨਾਂ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਚੋਣਾਂ ਕਰਵਾਉਣੀਆਂ ਪਈਆਂ ਨੇ। ਸਰਕਾਰ ਚੋਣਾਂ ਕਰਵਾਉਣ ਤੋਂ ਕਿਉਂ ਭੱਜ ਰਹੀ ਹੈ?
ਸਰਕਾਰ ਇਸੇ ਕਰਕੇ ਭੱਜ ਰਹੀ ਆ ਕਿ ਸਰਕਾਰ ਨੂੰ ਪਤਾ ਹੈ ਕਿ ਅਸੀਂ ਜੋ ਕੁਝ ਕੀਤਾ, ਲੋਕਾਂ ਦੇ ਮਨਾਂ ਦੇ ਵਿੱਚ ਸਾਡੇ ਕੰਮ ਦੇ ਪ੍ਰਤੀ ਕੀ ਸੋਚ ਇਸ ਵੇਲੇ ਪ੍ਰਗਟ ਹੋ ਚੁੱਕੀ ਆ।
ਜੀ
ਇਹ ਤਾਂ ਲੋਕਾਂ ਦੇ ਵਿੱਚ ਪ੍ਰਭਾਵ ਪਾਉਣ ਵਾਸਤੇ ਫੋਕੇ ਦਮਗਜੇ ਮਾਰ ਰਹੇ ਨੇ ਕਿ ਅਸੀਂ ਲੋਕਾਂ ਦੇ ਵਿੱਚ ਪ੍ਰਵਾਨ ਚੜ੍ਹੇ ਹਾਂ, ਜਦੋਂ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ, ਲੋਕਾਂ ਦੇ ਦਿਲਾਂ ਦੇ ਵਿੱਚੋਂ ਇਹ ਸਰਕਾਰ ਜਿਸ ਸਪੀਡ ਦੇ ਨਾਲ ਇਹਨਾਂ ਨੂੰ ਲੋਕਾਂ ਦਾ ਪਿਆਰ ਮਿਲਿਆ ਸੀ, ਇਹ ਓਨੀ ਛੇਤੀ ਲੋਕਾਂ ਦੇ ਮਨਾਂ ਤੋਂ ਲੱਥ ਗਏ।
ਤੇ ਜਿਹੜੇ ਆਪਣੇ ਇਹਨਾਂ ਦੇ ਮੰਤਰੀ ਨੇ, ਵਿਧਾਇਕ ਨੇ, ਉਹਨਾਂ ਦੇ ਪਿੰਡ ਦੇ ਇਹਨਾਂ ਦੇ ਮੂੰਹ ਮੁਲਾਜ਼ਾ ਵੀ ਹੁੰਦਾ ਆ, ਸ਼ਰਮੋ ਸ਼ਰਮੀ ਲੋਕੀ ਵੋਟ ਪਾ ਦਿੰਦੇ ਆ, ਉਹ ਕਿਉਂ ਹਾਰ ਗਏ?
ਬਾਠ ਸਾਹਿਬ, ਇੱਕ ਨਾ ਇੱਦਾਂ ਦੀ ਵੀ ਗੱਲ ਹੁੰਦੀ ਆ, ਸਾਡੇ ਪੰਜਾਬੀਆਂ ਦੀ ਨਾ ਇੱਕ ਗੱਲ ਹੁੰਦੀ ਹੈ, ਜਦੋਂ ਕੋਈ ਬੰਦਾ ਕਿਸੇ ਰੁਤਬੇ 'ਤੇ ਪਹੁੰਚ ਜਾਂਦਾ ਨਾ ਜਾਂ ਕਿਸੇ ਪੋਜੀਸ਼ਨ 'ਤੇ ਪਹੁੰਚ ਜਾਂਦਾ ਤੇ ਉਹਦੇ ਨਾਲ ਲਾਗਤਬਾਜ਼ੀ ਵੀ ਹੋ ਜਾਂਦੀ।
ਜੀ
ਹੁਣ ਕਈ ਵਾਰੀ ਵੇਖੋ ਤੁਸੀਂ, ਪਿੰਡ ਦਾ ਸਰਪੰਚ ਜਿਹੜਾ ਬਣ ਜੇ ਨਾ, ਇੱਕ ਤੇ ਸਰਪੰਚ ਬਣਿਆ ਹੁੰਦਾ ਤੇ ਜਿਹੜੇ ਤਿੰਨ ਹਾਰੇ ਹੁੰਦੇ ਨੇ ਨਾ, ਉਹਨਾਂ ਦਾ ਜ਼ੋਰ ਇਸੇ 'ਚ ਲੱਗਾ ਹੁੰਦਾ ਵੀ ਇਹਦਾ ਬੂਥ ਹਰਾ ਕੇ ਵਿਖਾਉਣਾ, ਇਹ ਕਿਤੇ ਟੌਰ ਨਾ ਬਣਾ ਜੇ ਆਪਣਾ।
ਹੂੰ
ਜਦੋਂ ਪਿੰਡ ਦਾ ਬੰਦਾ ਸਰਪੰਚ, ਮੈਂ ਆਪਣਾ MLA ਬਣ ਗਿਆ, ਵਜ਼ੀਰ ਬਣ ਗਿਆ, ਉਹ ਕੁਝ ਆਪਣੇ ਆਪ ਨੂੰ ਖਾਸ ਸਮਝਣ ਲੱਗ ਗਿਆ ਤੇ ਫਿਰ ਲੋਕ ਉਸ ਖਾਸ ਨੂੰ ਕਹਿੰਦੇ ਵੀ ਨਹੀਂ, ਤੈਨੂੰ ਆਮ ਦੀ ਜਗ੍ਹਾ ਦੇ ਉੱਤੇ ਲੈ ਕੇ ਆਉਣਾ, ਕਿਉਂਕਿ ਤੂੰ ਇਹਨਾਂ ਨਾਲ ਇਸ ਕਰਕੇ ਜ਼ਿਆਦਾ ਹੋ ਰਹੀ ਕਿਉਂਕਿ ਇਹ ਕਹਿ ਰਹੇ ਸੀ ਲੋਕਾਂ ਨੂੰ ਵੀ ਅਸੀਂ ਆਮ ਆ।
ਜੀ।
ਤੇ ਜਦੋਂ ਆਮ ਬੰਦਾ ਖਾਸ ਬਣ ਜੇ ਤੇ ਫਿਰ ਆਮ ਬੰਦੇ ਦੀਆਂ ਅੱਖਾਂ 'ਚੋਂ ਰੜਕਦਾ। ਉਹਨਾਂ ਨੇ ਉਹ ਰੜਕ ਜਿਹੜੀ ਹੈ ਨਾ ਉਹ ਕੱਢੀ ਆ, ਕਿਉਂਕਿ ਸਾਡੇ ਪੰਜਾਬੀਆਂ ਦਾ ਇੱਕ ਸੁਭਾਅ ਹੀ ਇੱਦਾਂ ਦਾ ਬਈ ਜਿੱਦਾਂ ਕਹਿੰਦੇ ਨਾ ਟੈਂ ਨਹੀਂ ਮੰਨਦੇ ਕਿਸੇ ਦੀ। ਉਹ ਮੈਨੂੰ ਲੱਗਦਾ ਵੀ ਇੱਦਾਂ ਦਾ ਹੀ ਕੁਝ ਹੋਇਆ। ਹੁਣ ਸਾਡੇ ਹਲਕੇ ਦੇ ਵਿੱਚ ਹੀ ਸਾਡੇ ਵਿਧਾਇਕ ਸਾਹਿਬ ਦਾ ਆਪਣਾ ਜਿਹੜਾ ਜੱਦੀ ਪਿੰਡ ਆ, ਉੱਥੋਂ ਹਾਰ ਗਏ।
ਜੀ
ਤੇ ਮੈਂ ਉਹਨਾਂ ਦੀ ਸੁਣ ਲਿਆ ਸੀਗਾ ਬਾਈਟ ਇੱਕ ਦਿਨ, ਤੁਹਾਡੇ ਵਰਗੇ ਸਾਥੀ ਕਰ ਰਹੇ ਸੀਗੇ, ਤੇ ਉਹਨਾਂ 'ਚ ਕਹਿ ਰਹੇ ਕਿ ਮੇਰਾ ਹਲਕਾ ਤੇ ਦੂਜਾ ਪੈਂਦਾ, ਉਹਦੀ ਗੱਲ ਕਰੋ ਜਿੱਥੇ ਮੈਂ 33 32 ਸੀਟਾਂ ਜਿੱਤੀਆਂ, ਇਹ ਤੇ ਮੇਰਾ ਪਿੰਡ ਆ, ਇੱਥੇ ਮੈਂ ਇਹ ਦੂਜੇ ਹਲਕੇ 'ਚ ਪੈਂਦਾ ਤੇ ਮੈਂ ਕੋਈ ਕੰਮ ਹੀ ਨਹੀਂ ਕਰ ਸਕਿਆ। ਇੱਕ ਪਾਸੇ ਤਾਂ ਤੁਸੀਂ ਇਹ ਸਟੇਟਮੈਂਟ ਦੇ ਰਹੇ ਹੋ ਕਿ ਸਾਡੇ ਕੀਤੇ ਕੰਮਾਂ ਦੇ ਉੱਤੇ ਮੋਹਰ ਲੱਗੀ ਆ, ਤੇ ਹੈਰਾਨਗੀ ਦੀ ਗੱਲ ਆ ਕਿ ਤੁਹਾਡਾ ਆਪਣਾ ਕੀ ਜਿਹੜਾ ਪਿੰਡ ਆ ਉਹ ਉਸ ਕੰਮ ਤੋਂ ਵਾਂਝਾ ਹੀ ਰਹਿ ਗਿਆ।
ਜੀ ਨਹੀਂ, ਉਹ ਕਮਾਂਡ ਵੀ ਆਪਣੇ ਪਿੰਡ ਤੋਂ ਹੀ ਕਰਦੇ ਪਾਰਟੀ ਦੀ।
ਉਸ ਪਿੰਡ ਦੇ ਵਿੱਚ, ਉਸ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਫਿਰ ਲੋਕਾਂ ਨੂੰ ਕੰਮ ਦੀ ਕਦਰ ਜਿਹੜੀ ਆ ਉਹ ਤੁਹਾਡੇ ਪਿੰਡ ਵਾਲਿਆਂ ਨੂੰ ਕਿਉਂ ਨਹੀਂ ਆਈ?
ਜੀ
ਦੂਸਰੀ ਗੱਲ ਇਹ ਹੈ ਕਿ ਜੇ ਤੁਸੀਂ ਪਾਰਟੀ ਪ੍ਰਤੀ ਸੁਹਿਰਦ ਹੋ, ਦੂਸਰੇ ਹਲਕੇ 'ਚ ਤੁਸੀਂ ਕੰਮ ਕਰ ਰਹੇ ਹੋ, ਸਾਰੇ ਤੁਸੀਂ ਕੀਤਾ, ਤਾਂ ਮਤਲਬ ਤੁਸੀਂ ਆਪਣੇ ਪਿੰਡ 'ਚ ਕਿਸੇ ਨੂੰ ਵੋਟ ਕਹੀ ਨਹੀਂ, ਜਾਂ ਤੁਹਾਡਾ ਲੋਕਾਂ ਦੇ ਪ੍ਰਭਾਵ ਨਹੀਂ ਹੈਗਾ ਕਿ ਲੋਕਾਂ ਨੇ ਵੇਖ ਕੇ ਵੋਟ ਪਾਈ।
ਹੂੰ ਬਿਲਕੁਲ।
ਸੋ ਇਹ ਐਵੇਂ ਅਟਕਲਾਂ ਨੇ, ਢਕੌਂਸਲੇ ਨੇ, ਇਹਨਾਂ ਨੂੰ ਸੱਚ ਮੰਨ ਲੈਣਾ ਚਾਹੀਦਾ। ਅਜੇ ਇਹਨਾਂ ਦੇ ਕੋਲ ਸਮਾਂ ਹੈਗਾ, ਉਸ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਜੋ ਇਹਨਾਂ ਨੇ ਵਾਅਦੇ ਕੀਤੇ ਨੇ ਉਹਨੂੰ ਪੂਰਾ ਕਰਨ ਦੀ, ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਨ। ਜਿਨ੍ਹਾਂ ਗੱਲਾਂ ਦੇ ਕਰਕੇ ਇਹ ਲੋਕਾਂ ਦੇ ਮਨਾਂ ਚੋਂ ਲੱਥੇ ਨੇ, ਉਹਨਾਂ ਕਾਰਨਾਂ ਦੀ ਘੋਖ ਪੜਤਾਲ ਕਰਨ।
ਨਹੀਂ, ਜਿੰਨਾ ਇਹ ਤੇ ਇਹਨਾਂ ਦੇ ਕਾਰਜਯੋਗ ਕੰਮ ਹੋ ਗਏ ਵੀ ਇਹਨਾਂ ਨੇ ਲੋਕਾਂ ਦਾ, ਤੁਸੀਂ ਕਹਿ ਰਹੇ ਵਿਸ਼ਵਾਸ ਨਹੀਂ ਹਾਸਲ ਕਰ ਪਾਏ, ਜਿਹੜੇ ਵਿਕਾਸ ਕੰਮ ਕਹਿੰਦੇ ਉੱਤੇ ਖਰੇ ਨਹੀਂ ਉਤਰ ਪਾਏ। ਪਰ ਜਿਹੜੀ ਪਾਰਟੀ ਦੇ ਵਿਰੁੱਧ ਬੜਾ ਵੱਡਾ ਪ੍ਰਚਾਰ ਇਹਨਾਂ ਵੱਲੋਂ ਵੀ ਸਰਕਾਰ 'ਚ ਨਾ ਹੁੰਦਿਆਂ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਬੇਅਦਬੀਆਂ ਹੋਈਆਂ, ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਉਹਨਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ, ਉਸ ਪਾਰਟੀ ਵੱਲ ਇਹਨਾਂ ਨਾਲੋਂ ਹਟ ਕੇ ਲੋਕਾਂ ਦਾ ਇੱਕਦਮ ਝੁਕਾਅ ਹੋਣਾ, ਉਹਦਾ ਕੀ ਕਾਰਨ ਹੈ?
ਵੇਖੋ, ਗੱਲ ਇਹ ਆ ਵੀ ਜਿਹੜੀਆਂ ਬੇਅਦਬੀਆਂ ਹੋਈਆਂ ਅਕਾਲੀ ਸਰਕਾਰ ਦੇ ਵੇਲੇ ਹੋਈਆਂ, ਔਰ ਅਕਾਲੀ ਦਲ ਦੇ ਵਾਸਤੇ ਉਹ ਬਹੁਤ ਜ਼ਿਆਦਾ ਮੰਦਭਾਗਾ ਵਰਤਾਰਾ ਹੈ।
ਬਿਲਕੁਲ।
ਜਿਸ ਤਰੀਕੇ ਨਾਲ ਉਸ ਸਮੇਂ ਅਕਾਲੀ ਸਰਕਾਰ ਨੇ ਇਸ ਸਾਰੇ ਮਸਲੇ ਨੂੰ ਹੈਂਡਲ ਕੀਤਾ, ਉਹ ਵੀ ਸਲਾਹੁਣਯੋਗ ਨਹੀਂ ਸੀ, ਨਿੰਦਣਯੋਗ ਸੀ।
ਜੀ।
ਪਰ ਉਹਦੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਹੁਣ ਉਹਨਾਂ ਦੇ ਆਪਣੇ ਹੀ ਮੈਂਬਰ ਵਿਧਾਨ ਸਭਾ ਦੇ ਵਿੱਚ ਵੀ ਇਹ ਕਹਿ ਚੁੱਕੇ ਆ ਕਿ ਸਾਡੇ 'ਚ ਹੀ ਇੱਕ ਗਰੁੱਪ ਐਸਾ ਸੀਗਾ ਜਿਹੜਾ ਇਹਦੇ ਤੇ ਸਿਆਸਤ ਕਰਨੀ ਚਾਹੁੰਦਾ ਸੀ।
ਜੀ।
ਇਹਦਾ ਮਤਲਬ ਇਹ ਆ ਕਿ ਵਿਰੋਧੀ ਪਾਰਟੀਆਂ ਨੇ ਇਸ ਮਸਲੇ ਦੇ ਉੱਤੇ ਰਾਜਨੀਤੀ ਕੀਤੀ, ਰਾਜਨੀਤੀ ਕੀਤੀ ਆ, ਔਰ ਬਲਕਿ ਇਹਨਾਂ ਦੀ ਨਜ਼ਰ ਦੇ ਵਿੱਚ ਫਿਰ ਗੁਰੂ ਦਾ ਕੁਝ ਭਉ ਜਾਂ ਗੁਰੂ ਦਾ ਸਤਿਕਾਰ ਜਾਂ ਗੁਰੂ ਦਾ ਡਰ ਉਹ ਤੇ ਕੁਛ ਨਾ ਹੋਇਆ।
ਬਿਲਕੁਲ।
ਇਹ ਤਾਂ ਸਿਆਸਤ ਕੀਤੀ। ਜਿਹੜੇ ਕਹਿੰਦੇ ਸੀਗੇ ਕਾਂਗਰਸ ਤੋਂ ਬਾਅਦ ਕਿ ਇਹਨਾਂ ਨੇ ਜੀ ਇਹ ਅਮਰਿੰਦਰ ਸਿੰਘ ਜਿਹੜਾ ਉਹ ਬਾਦਲਾਂ ਨਾਲ ਰਲ ਗਿਆ ਜੀ, ਤਾਂ ਕਰਕੇ ਨਹੀਂ ਕਰ ਰਿਹਾ, ਸਾਰਾ ਕੁਝ ਕੀਤਾ। ਇਹ ਨਵੀਂ ਧਿਰ ਆਈ, ਇਹਨਾਂ ਨੇ ਕਿਹਾ ਇਹ ਕਿਸੇ ਨੂੰ ਪੁੱਛਣ ਦੀ ਕੀ ਲੋੜ ਹੈ, ਸਾਨੂੰ ਪਤਾ ਕਿੰਨੇ ਬੇਅਦਬੀਆਂ ਕੀਤੀਆਂ, ਇਹਨਾਂ ਦੇ ਸੁਪਰੀਮੋ ਨੇ ਸ਼ਰੇਆਮ ਕਿਹਾ। ਤੇ ਜੇ ਤੁਹਾਨੂੰ ਪਤਾ ਫਿਰ ਬੇਅਦਬੀਆਂ ਕੀਤੀਆਂ ਤੇ ਫਿਰ ਅੱਜ ਤੱਕ ਤੁਸੀਂ ਢੇਰ ਤੋਂ ਪੂਣੀ ਨਹੀਂ ਕੱਤੀ ਕਿਉਂ? ਤੁਹਾਡਾ ਆਪਣਾ ਸਿਟਿੰਗ ਐਮਐਲਏ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਉਹਦੀ ਰਿਪੋਰਟ ਜਿਹੜੀ ਆ ਇੰਪਲੀਮੈਂਟ ਕਰਨੀ ਚਾਹੀਦੀ ਹੈ ਤੇ ਸਾਰਾ ਕੁਝ ਹੱਲ ਹੋ ਜਾਏਗਾ, ਉਹਨੂੰ ਸ਼ਾਮਲ ਕਰਕੇ ਤੁਹਾਂ ਸਾਰੇ ਪੰਜਾਬ ਦੇ ਵਿੱਚ ਉਸ ਨੂੰ ਪ੍ਰਚਾਰ ਕੇ ਉਹਦੀਆਂ ਵੋਟਾਂ ਵੀ ਲਈਆਂ। ਅੱਜ ਉਹਦੀ ਇਹ ਹਾਲਤ ਹੋ ਗਈ ਆ ਕਿ ਉਹ ਆਪਣੇ ਘਰ 'ਚ ਬੇਗਾਨਗੀ ਦਾ ਅਹਿਸਾਸ ਕਰ ਰਿਹਾ, ਉਹ ਸ਼ਰੇਆਮ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਕੁਐਸਚਨ ਮਾਰਕ ਲਾ ਰਿਹਾ। ਸੋ ਲੋਕਾਂ ਨੇ ਕਿਤੇ ਨਾ ਕਿਤੇ ਇਹ ਚੀਜ਼ ਸਮਝੀ ਕਿ ਨੋ ਡਾਊਟ ਜਿਹੜੇ ਉਸ ਵੇਲੇ ਇਨਸੀਡੈਂਟ ਹੋਏ ਨੇ ਉਹ ਬੜੇ ਮਾੜੇ ਹੋਏ ਨੇ, ਨਿੰਦਣਯੋਗ ਨੇ, ਔਰ ਐਸੇ ਇਨਸੀਡੈਂਟ ਜਿਹੜੇ ਆ ਭਵਿੱਖ 'ਚ ਨਹੀਂ ਵਾਪਰਨੇ ਚਾਹੀਦੇ। ਪਰ ਗੱਲ ਇੱਥੇ ਇਹ ਬਣ ਗਈ ਆ ਕਿ ਫਿਰ ਨਿੰਦੋ ਕਿਹਨੂੰ ਤੇ ਸਲਾਹੋ ਕਿਹਨੂੰ?
ਜੀ।
ਹੁਣ ਅਕਾਲੀ ਦਲ ਦੇ ਕੋਲ ਇੱਕ ਮਜ਼ਬੂਤ ਐਡਵਾਂਟੇਜ ਇਹ ਜਾ ਰਿਹਾ ਹੈ ਕਿ ਠੀਕ ਹੈ, ਇਹ ਗੱਲਾਂ ਜਿਹੜੀਆਂ ਉਸ ਸਮੇਂ 'ਚ ਵਾਪਰੀਆਂ, ਪਰ ਜਿੰਨੀ ਡਿਵੈਲਪਮੈਂਟ ਅਕਾਲੀ ਸਰਕਾਰ ਦੇ ਵੇਲੇ ਹੋਈ ਹੈ, ਉਨੀ ਕਿਸੇ ਸਰਕਾਰ ਦੇ ਵੇਲੇ ਹੋਈ ਵੀ ਨਹੀਂ, ਔਰ ਇਹ ਲੋਕ ਗੱਲਾਂ ਆਮ ਕਰਕੇ ਪਿੰਡਾਂ ਦੇ ਵਿੱਚ ਕਰਨ ਲੱਗ ਗਏ ਨੇ।
ਨਹੀਂ, ਸੋ ਪਾਰਟੀ ਕਾਂਗਰਸ ਪਾਰਟੀ ਦੀ ਗੱਲ ਕੀਤੀ ਹੈ, ਕੰਪਲੀਟ 5 ਸਾਲ ਉਹਨਾਂ ਦੀ ਸਰਕਾਰ ਰਹੀ, ਬੇਅਦਬੀਆਂ ਦੇ ਮੁੱਦੇ ਤੇ ਉਹਨਾਂ ਵੀ ਸਿਆਸਤ ਕੀਤੀ। ਤੁਸੀਂ ਹੁਣੇ ਕਿਹਾ ਆਮ ਆਦਮੀ ਪਾਰਟੀ ਦੀ ਵੀ 4 ਸਾਲ ਦੀ ਸਰਕਾਰ ਦਾ ਕਾਰਜਕਾਲ ਹੈ, ਇਹਨਾਂ ਨੇ ਵੀ ਉੱਤੇ ਸਿਆਸਤ ਕੀਤੀ, ਅਜੇ ਤੱਕ ਉਹਦੇ ਬਾਰੇ ਪਰਦਾ ਨਹੀਂ ਚੁੱਕ ਸਕੇ ਵੀ ਅਸਲ 'ਚ ਬੇਅਦਬੀਆਂ ਕਰਵਾਈਆਂ ਕਿਹਨੇ ਸੀ, ਉਹਦੇ ਅਸਲ ਦੋਸ਼ੀ ਕੌਣ ਸੀ। ਸੋ ਇਹ ਵੀ ਬਰਾਬਰ ਦੀਆਂ ਜ਼ਿੰਮੇਵਾਰ ਗਿਣੀਆਂ ਜਾ ਸਕਦੀਆਂ।
ਬਿਲਕੁਲ, ਇਸ ਹਮਾਮ 'ਚ ਸਾਰੇ ਹੀ ਨੰਗੇ ਨੇ, ਕਿਸੇ ਨੇ ਵੀ ਕਸਰ ਨਹੀਂ ਛੱਡੀ। ਇਹਨੂੰ ਰਾਜਨੀਤਿਕ ਤੌਰ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ 'ਚੋਂ ਸੱਤਾ ਤੱਕ ਪਹੁੰਚਣ ਦਾ ਇਹਨੂੰ ਰਾਹ ਬਣਾਇਆ ਗਿਆ। ਔਰ ਅਜੇ ਵੀ ਕੋਈ ਵੀ ਸਿਆਸੀ ਪਾਰਟੀ ਦਾ ਇਹ ਏਜੰਡਾ ਨਹੀਂ ਕਿ ਅਸੀਂ ਸੱਚ ਸਾਹਮਣੇ ਲਿਆਵਾਂਗੇ, ਇਹਦੇ ਤੇ ਸਿਆਸਤ ਕੀਤੀ ਜਾ ਰਹੀ ਹੈ। ਤੁਸੀਂ ਵੇਖੋ ਇਸ ਵੇਲੇ ਪੰਜਾਬ ਦੇ ਮੁੱਦੇ ਦੀ ਕੋਈ ਗੱਲ ਕਰ ਰਿਹਾ? ਸਿਰਫ ਤੇ ਸਿਰਫ ਇੱਕ ਦੂਸਰੇ ਨੂੰ ਭੰਡਣ ਤੇ ਲੱਗੇ।
ਬਿਲਕੁਲ।
ਸਰਕਾਰ ਦੇ ਕੋਲ ਕਰਨ ਵਾਸਤੇ ਬਹੁਤ ਕੁਝ ਹੈ, ਪਰ ਸਰਕਾਰ ਜਿੱਥੇ ਬਹਿੰਦੀ ਹੈ, ਜਿੱਥੇ ਵੀ ਸਰਕਾਰ ਦਾ ਕੋਈ ਉੱਚ ਅਧਿਕਾਰੀ, ਕੋਈ ਇਹਨਾਂ ਦਾ ਲੀਡਰ ਪ੍ਰੈਸ ਕਾਨਫਰੰਸ ਕਰਦਾ, ਗੱਲ ਕਰਦਾ, ਦੂਸਰੇ ਨੂੰ ਭੰਡਣ ਦੀ ਗੱਲ ਕਰਦੇ। ਯਾਰ ਆਪਣੀ ਕੋਈ ਗੱਲ ਕਰੋ ਨਾ ਕਿ ਅਸੀਂ ਆਹ ਕੁਝ ਕਰ ਦਿੱਤਾ।
ਬਿਲਕੁਲ।
ਜਿਨ੍ਹਾਂ ਮਸਲਿਆਂ ਦੇ ਕਾਰਨ ਲੋਕ ਉਹਨਾਂ ਤੋਂ ਬਦਜ਼ਨ ਹੋਏ ਸਨ, ਤੁਹਾਨੂੰ ਏਡੇ ਵੱਡੇ ਪੱਧਰ ਦੇ ਉੱਤੇ ਮੈਂਡੇਟ ਦੇ ਕੇ ਸੱਤਾ ਦੇ ਵਿੱਚ ਲਿਆਂਦਾ, ਉਹਦੇ ਉੱਤੇ ਤੁਸੀਂ ਕੀ ਕੀਤਾ, ਉਹਦੀ ਗੱਲ ਕਰੋ ਨਾ।
ਨਹੀਂ, ਉੱਥੇ ਤੇ ਇਹਨਾਂ ਦੇ ਵੱਡੇ ਲੀਡਰ ਮਨੀਸ਼ ਸਿਸੋਦੀਆ ਜੀ, ਉਹਨਾਂ ਦਾ ਆਮ ਹੀ ਇੱਕ ਵੀਡੀਓ ਕਲਿੱਪ ਵਾਇਰਲ ਹੁੰਦਾ। ਪੰਜਾਬ ਦੇ ਮੁੱਦੇ ਤੇ ਗੱਲ ਹੀ ਨਹੀਂ ਕੀਤੀ। ਉਹ ਕਹਿੰਦੇ ਵੀ ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ, ਮਾਰ ਕੁਟਾਈ, ਜੋ ਵੀ ਕੁਝ ਕਰਨਾ ਪਵੇ ਕਰੋ, ਪਰ ਆਪਾਂ ਚੋਣਾਂ ਜਿੱਤਣੀਆਂ।
ਫਿਰ ਜੋ ਕੁਝ ਉਹਨਾਂ ਨੇ ਕਿਹਾ ਉਹਨਾਂ ਨੇ ਕੀਤਾ ਨਾ।
ਜੀ।
ਆਹ ਵੇਖੋ, ਆਹ ਜਿਹੜੀਆਂ ਇਲੈਕਸ਼ਨਾਂ ਹੋਈਆਂ ਇਹਦੇ ਵਿੱਚ ਕੀਤਾ। ਐਸਐਸਪੀ ਪਟਿਆਲਾ ਦੀ ਜਿਹੜੀ ਵੀਡੀਓ ਆਪਣਾ ਆਡੀਓ ਕਾਲ ਜਿਹੜੀ, ਫੋਨ ਕਾਲ ਜਿਹੜੀ ਆ ਉਹ ਵਾਇਰਲ ਹੋਈ ਆ, ਉਹਦੇ ਵਿੱਚ ਅੱਜ ਤੱਕ ਜੇ ਉਹ ਵਾਕਈ ਜਿਹੜੀ ਆ ਫੇਕ ਹੈਗੀ ਆ, AI ਨਾਲ ਬਣੀ ਆ, ਤੇ ਅੱਜ ਤੱਕ ਉਹਦੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਗਿਆ ਵਾਇਰਲ ਕਰਨ ਕਰਕੇ?
ਆਡੀਓ ਵਾਇਰਲ ਹਾਂ, ਬਿਲਕੁਲ।
ਇਹਦਾ ਮਤਲਬ ਆ ਦਾਲ 'ਚ ਕੁਝ ਕਾਲਾ, ਦਾਲ 'ਚ ਕਾਲਾ ਨਹੀਂ, ਦਾਲ ਹੀ ਕਾਲੀ ਹੈ।
ਬਿਲਕੁਲ।
ਤੇ ਉਹ ਸਰਕਾਰ ਦੀ ਨੀਤੀ ਦਰਸਾਉਂਦੀ ਹੈ ਕਿ ਨੀਤੀ ਕੀ ਆ। ਕੁੱਟੋ ਮਾਰੋ ਜੋ ਕੁਝ ਮਰਜ਼ੀ ਕਰੋ, ਜਿੱਤਣਾ। ਪਰ ਇਹ ਇਲੈਕਸ਼ਨਾਂ ਜਿੱਤ ਕੇ ਤੁਸੀਂ ਆਪਣੇ ਆਪ ਨੂੰ ਭੁਲੇਖੇ 'ਚ ਰੱਖ ਰਹੇ ਹੋ।
ਬਿਲਕੁਲ।
ਲੋਕਾਂ ਨੂੰ ਭੁਲੇਖਾ ਕੋਈ ਨਹੀਂ ਰਹਿ ਗਿਆ।
ਉਹ ਇਹ ਵੀ ਉਹ ਇਹ ਵੀ ਲੋਕਾਂ ਨੂੰ ਦੱਸਦੇ ਆ, ਮੈਂ ਮੁੱਖ ਮੰਤਰੀ ਸਾਹਿਬ ਦੀ ਸਪੀਚ ਆਪ ਸੁਣੀ ਦੀ ਆ, ਬਾਕੀ ਵੀ ਸੁਣੀ ਦੀ ਆ।
ਲੋਕਾਂ ਨੂੰ ਪਤਾ ਹੈ।
ਉਹ ਕਹਿੰਦੇ ਵੀ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਇਹ ਬਿਲਕੁਲ ਅਜੇ ਉੱਭਰ ਨਹੀਂ ਰਹੀ, ਸਿਰਫ ਇਹ ਗੈਂਗਸਟਰਵਾਦ ਨੂੰ ਜਿਹੜਾ ਆ ਬੜਾਵਾ ਦੇ ਰਹੀ ਤੇ ਉਹਨਾਂ ਕੋਲ ਲੋਕਾਂ ਨੂੰ ਫੋਨ ਕਰਵਾ ਕੇ ਸਰਪੰਚਾਂ ਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਜਿਹੜਾ ਥੋੜਾ ਬਹੁਤਾ ਵੋਟ ਬੈਂਕ ਪਿਆ, ਇਹ ਉਹ ਕਾਰਨ ਹੈ।
ਤੇ ਸਰਕਾਰ ਕਿਹਦੀ ਹੈ? ਜਿਨ੍ਹਾਂ ਦੀ ਸਰਕਾਰ ਹੈ, ਗੈਂਗਸਟਰਾਂ ਤੇ ਨੱਥ ਕਿਉਂ ਨਹੀਂ ਪਾਉਂਦੇ? ਇਹਨਾਂ ਦੇ ਰਾਜ ਦੇ ਵਿੱਚ ਫਿਰ ਇਹਨਾਂ ਨੂੰ ਤਾਂ ਚੈਲੰਜ ਹੈ ਕਿ ਜੇ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ ਕਿਸੇ ਨੂੰ, ਤੇ ਧਮਕੀਆਂ ਦੇ ਕੇ ਕਿਸੇ ਦੇ ਕੋਲੋਂ ਵੋਟ ਲੈ ਰਹੇ ਨੇ ਜਾਂ ਧਮਕੀਆਂ ਦੇ ਕੇ ਕਿਸੇ ਦਾ ਕੁਝ ਨੁਕਸਾਨ ਕਰ ਰਹੇ ਨੇ, ਤੇ ਫਿਰ ਸਰਕਾਰ ਕਿੱਥੇ?
ਬਿਲਕੁਲ।
ਸਰਕਾਰ ਦਾ ਅਮਨ ਕਾਨੂੰਨ ਕਿੱਥੇ ਹੈ? ਇਹ ਤੇ ਸਰਕਾਰ ਦਾ ਵਿਸ਼ਾ, ਸਰਕਾਰ ਇਸ ਚੀਜ਼ ਦੇ ਉੱਤੇ ਜਵਾਬਦੇਹ ਆ। ਭੰਡੀ ਕਰਨ ਵਾਸਤੇ ਨਹੀਂ, ਸਰਕਾਰ ਇਸ ਗੱਲ ਦਾ ਜਵਾਬ ਦੇਵੇ, ਐਕਸ਼ਨ।
ਸਰਕਾਰ ਐਕਸ਼ਨ ਲਵੇ।
ਹਲਕੇ ਪ੍ਰਤੀ ਵੇਖੋ, ਇਹਨਾਂ ਨੇ ਪਹਿਲੇ ਸਾਲ ਹੀ, ਬਲਕਿ ਸਰਕਾਰ ਬਣਦਿਆਂ ਹੀ ਇਹ ਗੱਲ ਕਹੀ ਸੀ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ। ਜੇ ਤੁਸੀਂ ਕੰਮ ਕੀਤੇ ਆ, ਤੁਹਾਨੂੰ ਲੋਕਾਂ ਦੇ ਘਰੀਂ ਕਿਉਂ ਜਾਣਾ ਪੈਣ ਡਿਆ?
ਜੀ।
ਘਰ ਘਰ ਜਾ ਕੇ ਤੁਸੀਂ ਵੋਟ ਮੰਗ ਰਹੇ ਹੋ, ਪ੍ਰਚਾਰ ਵਾਸਤੇ ਤੁਸੀਂ ਸੈਂਕੜੇ ਕਰੋੜ ਰੁਪਈਆ ਜਿਹੜਾ ਉਹ ਸਰਕਾਰ ਦਾ ਬਜਟ ਦਾ ਖਰਚਾ ਜਿਹੜਾ ਉਹ ਚੱਲ ਰਿਹਾ। ਹੁਣ ਅੱਜ ਦੀ ਅਖਬਾਰ ਦੇ ਵਿੱਚ ਹੀ ਵੇਖੋ, ਗ੍ਰੈਂਡ ਪੇਰੈਂਟ ਮੀਟ ਕੀਤੀ ਹੈ
ਜੀ।
ਸਕੂਲਾਂ ਦੇ ਵਿੱਚ। ਮੇਰਾ ਖਿਆਲ ਹੈ ਉਹ ਹੁਣ ਮੈਨੂੰ ਤਾਂ ਅੰਦਾਜ਼ਾ ਨਹੀਂ ਕਿ ਇੱਕ ਅਖਬਾਰ ਦੇ ਮੇਨ ਪੇਜ ਦੇ ਉੱਤੇ, ਫਰੰਟ ਪੇਜ ਦੇ ਉੱਤੇ ਜਿਹੜਾ ਇਸ਼ਤਿਹਾਰ ਲੱਗਦਾ ਉਹ ਕਿੰਨੇ ਦਾ ਪੈਂਦਾ।
ਕੀ ਇਹ ਮਾਪੇ ਅਧਿਆਪਕ ਮਿਲਣੀ ਪਹਿਲੀ ਵਾਰੀ ਹੋਈ ਹੈ?
ਨਹੀਂ, ਤੇ ਚੱਲਦਾ ਰਿਹਾ ਪ੍ਰੋਗਰਾਮ ਪਹਿਲੀਆਂ ਸਰਕਾਰਾਂ ਦਾ ਚੱਲਦਾ।
ਇਹ ਅੱਗੇ ਨਹੀਂ ਹੁੰਦੀ? ਇੰਨਾ ਪੈਸਾ ਇੱਕ ਪਾਸੇ ਤੇ ਅਸੀਂ ਕਰਜ਼ਾਈ ਹੋਏ ਪਏ ਆ, ਭੁੱਖੇ ਮਰਨ ਡਏ ਆ, ਦੂਸਰੇ ਪਾਸੇ ਅਸੀਂ ਹਰ ਗੱਲ ਦੇ ਉੱਤੇ ਇੰਨੀ ਐਡਵਰਟਾਈਜ਼ਮੈਂਟ ਵਾਲੇ ਪਾਸੇ ਪੈ ਗਏ ਆ, ਸਮਝ ਨਹੀਂ ਲੱਗਦੀ ਕਿ ਸਰਕਾਰ ਕੀ ਦੱਸਣਾ ਚਾਹੁੰਦੀ।
ਨਹੀਂ, ਮੈਂ ਇੱਥੇ ਰੋਕਣਾ ਚਾਹੁੰਦਾ ਗੱਲ। ਚਲੋ ਆਪਾਂ ਧਾਲੀਵਾਲ ਸਾਹਿਬ ਦੀ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਦਾ ਅੱਜ ਬਿਆਨ ਹੈ ਵੀ ਨਾ ਤੇ ਮੈਨੂੰ ਅਖਬਾਰਾਂ ਦਾ ਕੋਈ ਸ਼ੌਂਕ ਹੈ ਫੋਟੋਆਂ ਲਾਉਣ ਦਾ, ਨਾ ਇਸ਼ਤਿਹਾਰ ਲਵਾਉਣ ਦਾ, ਨਾ ਜਹਾਜ਼ ਦੇ ਝੂਟੇ ਲੈਣ ਦਾ, ਮੈਂ ਤੇ ਸੇਵਾ ਕਰਨਾ ਤੇ ਸੇਵਾ ਕਰ ਰਿਹਾ। ਪਰ ਤੁਸੀਂ ਕਰ ਰਹੇ ਹੋ ਗੱਲ ਐਡਵਰਟਾਈਜ਼ਮੈਂਟ ਦੀ, ਕੀ ਮੁੱਖ ਮੰਤਰੀ ਸਾਹਿਬ ਦੀ ਐਡਵਰਟਾਈਜ਼ਮੈਂਟ ਹੋਈ ਹੁਣ ਤੱਕ?
ਬਿਲਕੁਲ ਹੋ ਰਹੀ ਹੈ ਜੀ। ਤੁਸੀਂ ਅੱਜ ਹੀ ਵੇਖੋ ਫੋਟੋ ਕਿਹਦੀ ਹੈ? ਮੁੱਖ ਮੰਤਰੀ ਸਾਹਿਬ ਦੀ ਹੈ, ਕਿਸੇ ਹੋਰ ਦੀ ਥੋੜ੍ਹਾ ਫੋਟੋ ਥੋੜ੍ਹਾ।
ਫਿਰ ਇਹ
ਹਰ ਗੱਲ ਦੇ ਉੱਤੇ ਤੇ ਉਹਨਾਂ ਦੀ ਫੋਟੋ ਲੱਗ ਰਹੀ ਹੈ।
ਦੋਹਰੀ ਨੀਤੀ ਕਿਉਂ ਆ?
ਇਹ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਚੱਲ ਰਿਹਾ ਜੀ, ਕਿਉਂਕਿ ਜੋ ਕਿਹਾ ਉਹ ਕੀਤਾ ਨਹੀਂ। ਹੁਣ ਵੇਖੋ, ਜਦੋਂ 22 ਦੀ ਇਲੈਕਸ਼ਨ ਸੀ, ਇਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਅੱਜ ਵਿਸ਼ੇਸ਼ ਸ਼ਹਿਰੀ ਇਸ ਸੂਬੇ ਦੇ ਬਣੇ ਨੇ, ਇਹ ਆਪ ਤੁਹਾਂ ਵੇਖਿਆ ਕੰਧਾਂ ਤੇ ਚੜ੍ਹ ਚੜ੍ਹ ਪੋਸਟਰ ਲਾਉਂਦੇ ਸੀ, ਆਪ ਸਫੈਦਿਆਂ ਤੇ ਚੜ੍ਹ ਚੜ੍ਹ ਪੋਸਟਰ ਲਾਉਂਦੇ ਸੀ। ਅੱਜ ਇਹਨਾਂ ਨੂੰ ਸੋਨੇ ਦੀ ਧੁੰਨੀ ਲੱਗੀ ਹੈ ਜਿਹੜਾ ਲਾਹ ਕੇ ਲੈ ਚੱਲਿਆ ਕੋਈ 60-60 ਗਨਮੈਨ ਰੱਖੀ ਫਿਰਦੇ ਨੇ। ਆਹ ਪਿਛਲੇ ਦਿਨੀ ਸਾਡੇ ਇੱਥੇ ਚੌਂਕ ਦੇ ਵਿੱਚ ਟ੍ਰੈਫਿਕ ਜਾਮ ਦੇ ਵਿੱਚ ਸਾਡੇ ਐਮਐਲਏ ਸਾਹਿਬ ਫਸ ਗਏ।
ਜੀ।
ਗੁੱਸੇ ਚ ਆਇਆਂ ਨੇ ਜਾਂ ਕੁਝ ਗੱਲ ਕਰਦਿਆਂ ਦੇ ਮੂੰਹ ਦੇ ਵਿੱਚੋਂ ਐਸਐਚਓ ਦੇ ਪ੍ਰਤੀ ਕੁਝ ਅਪਸ਼ਬਦ ਨਿਕਲੇ। ਜੇ ਇਹਨਾਂ ਨੂੰ ਕੋਈ ਪੁੱਛੇ ਵੀ ਓਨੇ ਮੁਲਾਜ਼ਮ ਤੇ ਥਾਣੇ 'ਚ ਨਹੀਂ ਜਿੰਨੇ ਤੁਸੀਂ ਨਾਲ ਲਈ ਫਿਰਦੇ ਹੋ, ਇਹਦਾ ਮਤਲਬ ਹੈ ਜਿਹੜਾ 1.5 ਲੱਖ ਵੋਟਰ ਜਿਹੜਾ ਮਗਰ ਤੁਰਿਆ ਫਿਰਦਾ, ਉਹਨਾਂ ਦੀ ਸੁਰੱਖਿਆ ਵਾਸਤੇ ਪੁਲਿਸ ਦੀ ਲੋੜ ਆ ਕਿ ਤੁਹਾਡੀ ਸੁਰੱਖਿਆ ਜ਼ਿਆਦਾ ਲੋੜ ਆ?
ਜੀ।
ਤੁਸੀਂ ਤੇ ਚੰਗੇ ਕੰਮ ਕੀਤੇ, ਤੁਹਾਨੂੰ ਕਾਹਦਾ ਖਤਰਾ? ਕੀ ਕਰ ਦੇਣ ਲੱਗਾ ਕੋਈ? ਤੁਸੀਂ ਤੇ ਕੀਤਾ ਹੀ ਅਜੇ ਤੱਕ ਕੱਖ ਨਹੀਂ। ਤੁਸੀਂ ਦੂਜਿਆਂ ਨੂੰ ਕਹਿੰਦੇ ਹੋ ਜੇ ਤੁਹਾਨੂੰ ਲੋਕੀ ਨਹੀਂ ਪਸੰਦ ਕਰਦੇ ਮੁਰਗੀ ਖਾਨੇ ਖੋਲ੍ਹ ਲਓ, ਤੇ ਯਾਰ ਤੁਸੀਂ ਪਹਿਲਾਂ ਵੀ ਸ਼ਿਮਲਾ ਮਿਰਚਾਂ ਵੇਚਦੇ, ਹੁਣ ਵੇਚ ਲਓ, ਤਾਂ ਕਿਹੜੀ ਆਖਰ ਲੱਗੀ?
ਨਹੀਂ, ਸੋ ਇਹ ਚਲੋ ਉਹਨਾਂ ਨੇ ਮੁੜ ਕੇ ਬਾਅਦ ਚ ਕਿਹਾ ਵੀ ਇਹ ਜਿਹੜੀਆਂ ਗਾਲਾਂ ਐਸਐਚਓ ਨੂੰ ਕੱਢੀਆਂ ਨੇ, ਇਹ ਤੇ ਆਪਣੇ ਮੁੰਡੇ ਨੂੰ ਵੀ ਕੱਢ ਲਈਦੀਆਂ ਨੇ, ਆਪਣੇ ਭਰਾਵਾਂ ਨੂੰ ਵੀ ਕੱਢ ਲਈਦੀਆਂ।
ਨਹੀਂ, ਮੈਂ ਉਹ ਗੱਲ ਤੇ ਆਇਆ, ਵੇਖੋ ਮੈਂ ਆ ਰਿਹਾ ਉਸ ਗੱਲ ਦੇ ਉੱਤੇ।
ਸਪਸ਼ਟ ਕੀਤਾ।
ਉਹ ਗੱਲ ਕੋਈ ਨਹੀਂ ਵੀ ਮੂੰਹ ਚੋਂ ਨਿਕਲ ਗਈ, ਕਿਉਂਕਿ ਸਾਡਾ ਸੁਭਾਅ ਹੀ ਆ, ਕਈ ਵਾਰੀ ਗੱਲ ਕਰਦਿਆਂ ਕਰਦਿਆਂ ਗਾਲ ਨਿਕਲ ਜਾਂਦੀ, ਕੋਈ ਗੱਲ ਨਹੀਂ। ਉਹਨੂੰ ਵੀ ਕੋਈ ਪਤਾ ਨਹੀਂ ਗੁੱਸਾ ਕੀਤਾ ਨਹੀਂ ਕੀਤਾ, ਪਰ ਐਸਐਚਓ ਦੀ ਬਦਲੀ ਹੋ ਗਈ, ਹੁਣ ਪਤਾ ਨਹੀਂ ਐਸਐਚਓ ਨੇ ਆਪ ਕਰਾਈ ਆ ਕਿ ਐਮਐਲਏ ਸਾਹਿਬ ਨੇ ਕਰਾਈ। ਪਰ ਜਿਸ ਮਸਲੇ ਨੂੰ ਲੈ ਕੇ ਉਹਨਾਂ ਨੂੰ ਇਹ ਧੱਪ ਚੜਿਆ, ਉਹਨਾਂ ਨੂੰ ਇਹ ਗੁੱਸਾ ਚੜਿਆ, ਕੀ ਉਹ ਮਸਲਾ ਹੱਲ ਹੋ ਗਿਆ?
ਨਹੀਂ, ਬਿਲਕੁਲ ਨਹੀਂ, ਉਹ ਤੇ ਉਵੇਂ ਹੀ
ਅੱਜ ਬਾਜ਼ਾਰ 'ਚ ਜਾ ਕੇ ਵੇਖੋ ਕੀ ਆ, ਬਿਲਕੁਲ ਟ੍ਰੈਫਿਕ ਦਾ ਸਾਡੀ ਦਾ ਉਹੀ ਹਾਲ ਆ। ਮੈਂ ਸਮਝਦਾ ਹੈਗਾ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਅੰਦਰ ਇੱਛਾ ਸ਼ਕਤੀ ਨਹੀਂ, ਔਰ ਇਹ ਤੇ ਇੱਛਾ ਸ਼ਕਤੀ ਦਾ ਪ੍ਰਚਾਰ ਸਾਰਿਆਂ ਨਾਲੋਂ ਵੱਧ ਕਰਦੇ ਆ, ਤੇ ਜੇ ਤੁਹਾਡੇ 'ਚ ਇੱਛਾ ਸ਼ਕਤੀ ਹੈਗੀ ਆ ਤੇ ਤੁਸੀਂ ਇਹਨੂੰ ਠੀਕ ਕਿਉਂ ਨਹੀਂ ਕਰ ਰਹੇ?
ਤੇ ਚਲੋ ਤੁਸੀਂ ਤੇ 2022 ਚ ਨਾਲ ਰਹੇ ਹੋ, ਆਮ ਆਦਮੀ ਪਾਰਟੀ ਨੂੰ ਜਿਤਾਉਣ 'ਚ ਵੀ ਮੁੱਖ ਭੂਮਿਕਾ ਧਾਲੀਵਾਲ ਸਾਹਿਬ ਦੇ ਨਾਲ ਨਿਭਾਈ ਹੈ। ਸੋ ਧਾਲੀਵਾਲ ਸਾਹਿਬ ਦੇ ਜਿਹੜੇ ਕੰਮ ਆ, ਲੋਕ ਮੈਨੂੰ ਪੁੱਛਦੇ ਆ ਵੀ ਕਦੀ ਜਾ ਕੇ ਜਿਹੜੀਆਂ ਆਪਣੇ ਗੈਸ ਦੀਆਂ ਦੁਕਾਨਾਂ ਨੇ ਜਿੱਥੋਂ ਸਿਲੰਡਰ ਮਿਲਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਧਮਕਾਉਣਾ, ਕਰਿਆਨੇ ਵਾਲਿਆਂ ਨੂੰ ਚੋਰ ਦੱਸਣਾ, ਖਾਦਾਂ ਵਾਲਿਆਂ ਨੂੰ ਕਹਿਣਾ ਵੀ ਤੁਸੀਂ ਚੋਰ ਜੇ, ਟ੍ਰੈਫਿਕ ਜਿਹੜੇ ਨੇ ਉੱਥੇ ਖਲੋ ਕੇ ਕੰਮ ਕਰਨੇ। ਐਜ ਏ ਵਿਧਾਇਕ ਜਾਂ ਮੰਤਰੀ ਇਹ ਜ਼ਿੰਮੇਵਾਰੀ ਹੈਗੀ ਆ ਵੀ ਆਪ ਖਲੋ ਕੇ ਜਾ ਕੇ ਕੰਮ
ਬਿਲਕੁਲ ਮਤਲਬ ਹੀ ਨਹੀਂ, ਮਸ਼ੀਨਰੀ ਨੂੰ ਆਪਰੇਟ ਕਰਨਾ ਨਹੀਂ ਆਉਂਦਾ।
ਕੀ ਕਰਨਾ ਚਾਹੀਦਾ ਫਿਰ ਇਹਨਾਂ ਨੂੰ?
ਜੇ ਤੁਸੀਂ ਮਸ਼ੀਨਰੀ ਨੂੰ ਆਪਰੇਟ ਕਰਨਾ, ਜੇ ਤੁਹਾਨੂੰ ਖਾਦਾਂ ਦੇ ਬਾਰੇ 'ਚ, ਡੀਲਰਾਂ ਦੇ ਬਾਰੇ ਦੇ ਵਿੱਚ ਕੋਈ ਪ੍ਰੋਬਲਮ ਹੈ ਤੇ ਉਹਨਾਂ ਦਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਦੇ ਥਰੂ ਤੁਸੀਂ ਉਹਨਾਂ ਦੀ ਪੜਤਾਲ ਕਰਾ ਸਕਦੇ ਹੋ।
ਜੀ।
ਕਿਸੇ ਨੂੰ ਜਾ ਕੇ ਤੇ ਪਹਿਲੀ ਗੱਲ ਤੇ ਇਹ ਹੈ ਵੀ ਵੇਖੋ WhatsApp ਜਿਹੜੇ ਨੇ ਨਾ, ਦੁਕਾਨਦਾਰ ਤੇ ਗਾਹਕ, ਅਸੀਂ ਇਹ ਛੋਟੇ ਕਸਬਿਆਂ ਦੇ ਭਾਵ ਪਿੰਡਾਂ ਦੇ ਰਹਿਣ ਵਾਲੇ, ਸਾਡੀ ਇੱਕ ਦੂਸਰੇ ਦੇ ਨਾਲ, ਸਾਡੇ ਗਾਹਕਾਂ ਦੇ ਨਾਲ ਦੁਕਾਨਦਾਰਾਂ ਦੀ ਰਿਸ਼ਤੇਦਾਰਾਂ ਵਾਲੇ ਸੰਬੰਧ ਨੇ, ਸਾਡੇ ਜੰਮਣੇ ਮਰਨੇ ਸਾਂਝੇ ਨੇ, ਇੱਕ ਦੂਸਰੇ ਦੇ ਘਰ ਦੁੱਖ ਸੁੱਖ ਨੂੰ ਜਾਂਦੇ ਹਾਂ।
ਜੀ। ਬਿਲਕੁਲ।
ਔਰ ਇੱਥੇ ਕਿਤੇ ਕੋਈ ਗੰਢਿਆਂ ਚੋਂ ਗੰਢੇਲ ਨਿਕਲ ਆਵੇ ਤੇ ਮੈਂ ਕਹਿ ਨਹੀਂ ਸਕਦਾ, ਪਰ ਸਾਰੇ ਦੁਕਾਨਦਾਰ ਆਪਣੇ ਗਾਹਕਾਂ ਦੇ ਨਾਲ ਕੋਆਪਰੇਟ ਕਰਦੇ।
ਬਿਲਕੁਲ।
ਕੋਈ ਐਸਾ ਦੁਕਾਨਦਾਰ ਨਹੀਂ ਕਿ ਇਹੋ ਜਿਹੀ ਹੜ੍ਹਾਂ ਵਰਗੀ ਤਰਾਸਦੀ ਆਈ ਹੋਵੇ ਤੇ ਉਹ ਬਲੈਕਮੇਲਿੰਗ ਕਰੇ, ਉਹ ਲੁੱਟ ਬਜ਼ਾਰੀ ਕਰੇ, ਉਹ ਮਾੜਾ ਸੌਦਾ ਮਹਿੰਗੇ ਮੁੱਲ ਦੇ ਉੱਤੇ ਵੇਚੇ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ।
ਨਹੀਂ, ਇੱਥੇ
ਇੱਦਾਂ ਦੀਆਂ ਜਿਹੜੀਆਂ ਹਰਕਤਾਂ ਹੋਈਆਂ ਨੇ ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਪਾੜਾ ਪਾਉਣ ਦੀ ਕੋਸ਼ਿਸ਼ ਹੋਈ ਹੈ। ਪ੍ਰਸ਼ਾਸਨਿਕ ਤੌਰ ਤੇ ਜਿਹੜੇ ਕੰਮ ਕੀਤੇ ਜਾਣੇ ਚਾਹੀਦੇ ਸੀ ਉਹ ਕੀਤੇ ਨਹੀਂ। ਬੇਲੋੜੀ ਐਕਸਰਸਾਈਜ਼ ਕਰਕੇ ਸਿਰਫ ਤੇ ਸਿਰਫ ਫੇਮ ਲੈਣ ਦੀ ਕੋਸ਼ਿਸ਼ ਹੈ, ਹੋਰ ਕੁਛ ਨਹੀਂ ਕੀਤਾ।
ਨਹੀਂ, ਸੋ ਲੋਕਾਂ ਨੇ ਇਹ ਗੱਲ ਕਹੀ, ਦੁਕਾਨਦਾਰਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਸਾਡੇ ਪੰਜਾਬ ਦੇ ਜਿਹੜੇ ਦਾਨੀ ਸੱਜਣ ਸੀ ਨਾ, ਉਹਨਾਂ ਨੇ ਬੜੇ ਐਫਰਟ ਕੀਤੇ ਜਦੋਂ ਹੜ੍ਹ ਆਏ ਨੇ, ਲੋਕਾਂ ਦੇ ਘਰਾਂ ਤੱਕ ਸਮਾਨ ਪਹੁੰਚਾਇਆ। ਕਹਿੰਦੇ ਸਾਡੀਆਂ ਦੁਕਾਨਾਂ ਤਾਂ ਵੈਸੇ ਹੀ ਬੰਦ ਪਈਆਂ ਰਹੀਆਂ ਇੱਕ ਹਿਸਾਬ ਵੀ ਇੰਨਾ ਰਾਸ਼ਨ ਲੋਕਾਂ ਤੱਕ ਪਹੁੰਚ ਗਿਆ, ਇੰਨੀਆਂ ਸੇਵਾਵਾਂ ਜਿਹੜੀਆਂ ਨੇ ਦਾਨੀ ਸੱਜਣਾਂ ਨੇ ਭੇਜੀਆਂ, ਭਾਵੇਂ ਉਹ ਦੇਸ਼ਾਂ 'ਚ ਰਹਿੰਦੇ, ਵਿਦੇਸ਼ਾਂ 'ਚ, ਹੋਰ ਸਟੇਟਾਂ ਦੇ ਨਾਲ, ਹੋਰ ਸੂਬਿਆਂ ਦੇ ਲੋਕਾਂ ਨੇ ਵੀ ਇੱਥੇ ਆ ਕੇ ਸੇਵਾ ਕੀਤੀ। ਸਾਡੇ ਦੇ ਉੱਤੇ ਕਹਿੰਦੇ ਐਵੇਂ ਇੱਕ ਬਲੇਮ ਆ। ਚਲੋ ਇਹ ਵੀ ਗੱਲ ਇੱਕ ਵੱਖਰੀ ਆ। ਲੋਕਾਂ ਨੇ ਕਿਹਾ ਵੀ ਫਲਾਣਾ ਵੀ ਪਿੰਡੋਂ ਹਾਰ ਗਏ, ਫਲਾਣੇ ਦੇ ਪਿੰਡੋਂ ਵੀ ਹਾਰ ਗਏ, ਧਾਲੀਵਾਲ ਸਾਹਿਬ ਵੀ ਆਪਣੇ ਪਿੰਡੋਂ ਹਾਰ ਗਏ। ਤੁਸੀਂ ਉਹਨਾਂ ਨਾਲ ਵਿਚਰਦੇ ਰਹੇ ਹੋ, ਹੁਣ ਵੀ ਸਾਰਾ ਕਾਰਜਕਾਲ ਹੀ ਨਾਲੇ ਬਹਿ ਕੇ ਆਪਾਂ ਵੇਖਦੇ ਹਾਂ। ਕਮੀ ਕੀ ਲੱਗਦੀ ਤੁਹਾਨੂੰ ਉਹਨਾਂ ਦੇ ਬਾਡੀ ਲੈਂਗੁਏਜ ਦੇ ਵਿੱਚ, ਉਹਨਾਂ ਦੇ ਬੋਲ ਬਾਣੀ ਦੇ ਸਟਾਈਲ ਦੇ ਵਿੱਚ ਜਾਂ ਕੰਮ ਕਰਨ ਦੇ ਤਰੀਕੇ ਵਿੱਚ ਕਮੀ ਕਿੱਥੇ ਹੈ?
ਗੱਲੀਂ ਅਸੀਂ ਚੰਗੀਆਂ ਚਾਰੀਂ ਬੁਰੀਆਂ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਓ, ਜਿੰਨੀ ਦੇਰ ਤੱਕ ਤੁਸੀਂ ਲੋਕਾਂ ਦੀ ਮੁਸ਼ਕਲ ਨੂੰ, ਲੋਕਾਂ ਦੀ ਪ੍ਰੋਬਲਮ ਨੂੰ ਆਪਣੀ ਪ੍ਰੋਬਲਮ ਨਹੀਂ ਸਮਝਦੇ, ਓਨਾ ਚਿਰ ਤੱਕ ਸੋਲੂਸ਼ਨ ਨਹੀਂ ਹੋ ਸਕਦਾ। ਵਿਖਾਲਾ ਕਰ ਸਕਦੇ ਆ, ਇਹ ਵਿਖਾਲਾ ਕਰ ਰਹੇ ਨੇ ਕਿ ਲੋਕਾਂ ਦੀਆਂ ਮੁਸ਼ਕਲਾਂ ਮੇਰੀਆਂ ਮੁਸ਼ਕਲਾਂ ਨੇ, ਜਦੋਂ ਕਿ ਉਹ ਨਹੀਂ ਹੈਗੀਆਂ। ਸਭ ਤੋਂ ਪਹਿਲੀ ਗੱਲ ਤੇ ਜਿਹੜਾ ਬੰਦਾ ਆਪਣੀ ਜ਼ਬਾਨ ਤੇ ਨਾ ਰਵੇ। ਇਹ ਕੱਲ੍ਹ ਤੱਕ ਕੀ ਕਹਿੰਦੇ ਕਿ ਅਸੀਂ ਆਮ ਆ, ਕੀ ਇਹ ਅੱਜ ਆਮ ਹੈਗੇ?
ਜੀ।
ਤੁਸੀਂ ਦੱਸ ਦਿਓ। 10-10 20-20 ਗੱਡੀਆਂ ਇਹਨਾਂ ਦੇ ਨਾਲ ਕਿਸ ਮਕਸਦ ਵਾਸਤੇ ਨੇ, ਕਿਉਂ?
ਧਾਲੀਵਾਲ ਸਾਹਿਬ ਨੂੰ ਕੋਈ ਖਤਰਾ ਹੋ ਸਕਦਾ ਸਿਆਸੀ ਤੌਰ
ਨਹੀਂ, ਕਾਹਦਾ ਖਤਰਾ ਜਦੋਂ ਮਾੜਾ ਕੰਮ ਹੀ ਨਹੀਂ ਕੀਤਾ, ਮਾੜਾ ਕੀ ਛੱਡਿਆ, ਕੰਮ ਕੀਤਾ ਹੀ ਕੋਈ ਨਹੀਂ ਤੇ ਖਤਰਾ ਕਾਹਦਾ ਆ ਗਿਆ ਜੀ?
ਜੀ।
ਕਾਹਦਾ ਖਤਰਾ ਹੋ ਗਿਆ? ਖਤਰੇ ਦੀ ਕੋਈ ਗੱਲ ਤੇ ਹੋਵੇ ਨਾ ਵੀ ਖਤਰਾ ਆ।
ਬਿਲਕੁਲ।
ਤੇ ਜੇ ਖਤਰਾ ਹੈਗਾ ਆ ਤੇ ਫਿਰ ਇਹਦਾ ਮਤਲਬ ਇਹ ਆ ਕਿ ਸਰਕਾਰ ਕੰਮ ਨਹੀਂ ਕਰ ਰਹੀ। ਖਤਰਾ ਤਾਂ ਆ ਕਿ ਥਾਣੇ ਤੇ ਤੁਸੀਂ ਨਾਲ ਬੰਨੀ ਫਿਰਦੇ ਹੋ। ਤੁਸੀਂ ਚੈੱਕ ਕਰਕੇ ਵੇਖ ਲਓ, ਅਜਨਾਲੇ ਥਾਣੇ 'ਚ ਓਨੇ ਮੁਲਾਜ਼ਮ ਨਹੀਂ ਗੇ ਜਿੰਨੇ ਐਮਐਲਏ ਸਾਹਿਬ ਦੇ ਨਾਲ।
ਐਮਐਲਏ ਸਾਹਿਬ ਦੇ ਨਾਲ।
ਸੋ ਇਸ ਕਰਕੇ ਉਹਦੀ ਲੋੜ ਤੇ ਹੈਗੀ ਸੀ ਕਿ ਲੋਕਾਂ ਦੀ ਹਿਫਾਜ਼ਤ ਵਾਸਤੇ ਇਹ ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ ਉਹ ਕੰਮ ਕਰਦੀਆਂ, ਨਾ ਕਿ ਇੱਕ ਵਿਅਕਤੀ ਵਿਸ਼ੇਸ਼ ਦੀ ਸਿਕਿਉਰਿਟੀ ਵਾਸਤੇ ਲੱਗੀਆਂ ਰਹਿੰਦੀਆਂ। ਸੋ ਇਸ ਕਰਕੇ ਜਿਹੜੀਆਂ ਗੱਲਾਂ ਇਹ ਲੋਕਾਂ ਨਾਲ ਕਰਦੇ ਰਹੇ ਨੇ ਤੇ ਅਮਲ ਉਹਦੇ ਉਲਟ ਨੇ, ਉਹ ਲੋਕਾਂ ਦੀ ਨਜ਼ਰ ਦੇ ਵਿੱਚ ਰੜਕਦੇ ਨੇ।
ਇਹਨਾਂ ਨੂੰ ਉਹ ਜਿੱਦਾਂ ਦੂਸਰੇ ਨੂੰ ਚੱਲਦਾ ਕਰ ਦਿੱਤਾ ਨਾ, ਇਦਾਂ ਹੀ ਵਾਰੀ ਇਹਨਾਂ ਦੀ ਵੀ ਛੇਤੀ ਆਈ ਹੈ। ਮੰਜਿਓਂ ਭੋਂ ਬਹੁਤੀ ਦੂਰ ਨਹੀਂ ਹੁੰਦੀ, ਨੇੜੇ ਹੀ।
ਦੋ ਸਵਾਲ ਨੇ ਮੇਰੇ ਹੁਣ ਤੁਹਾਡੇ ਤੇ ਮੈਂ ਆਵਾਂਗਾ ਨਿੱਜੀ ਤੌਰ ਤੇ ਕਿ ਤੁਸੀਂ ਹੁਣ ਇੱਥੇ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜੀਆਂ, ਆਪਣੀ ਕਮਾਂਡ ਵੀ ਕੀਤੀ ਹੈ, ਕਮਾਂਡ ਦਿੱਤੀ ਤੁਸੀਂ ਅਜਨਾਲੇ ਹਲਕੇ ਦੇ ਵਿੱਚ, ਰਮਦਾਸ ਤੇ ਅਜਨਾਲਾ ਬਲਾਕ ਦੇ ਵਿੱਚ। 33 ਬਲਾਕ ਸੰਮਤੀ ਜਿਹਦੇ ਵਿੱਚੋਂ 10 ਤੋਂ ਉਹਨਾਂ ਪਹਿਲਾਂ ਹੀ ਅਨਾਉਂਸ ਕਰ ਦਿੱਤੀਆਂ ਬਿਨਾਂ ਮੁਕਾਬਲਾ।
ਬਿਲਕੁਲ।
ਮੌਜੂਦਾ ਸਰਕਾਰ ਨੇ ਕਿਹਾ ਜੇਤੂ, 23 ਰਹਿ ਗਈਆਂ, ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਸੀਂ ਲੜੀਆਂ। ਸੋ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਭਾਰ ਹੈ, ਉਹਨੂੰ ਕਿਵੇਂ ਵੇਖ ਰਹੇ ਹੋ? ਸਰਕਾਰ ਨੇ ਇਹਦੇ ਵਿੱਚ ਕਿੰਨਾ ਕੁ ਅੜਿੱਕਾ ਡਾਹਿਆ? ਤੇ ਕਾਂਗਰਸ ਦਾ ਜਿਹੜਾ ਬਾਈਕਾਟ ਹੈ, ਸੋ ਜਿਹੜਾ ਮੇਰਾ ਅਸਲ ਸਵਾਲ ਹੈ, ਕਾਂਗਰਸ ਦੇ ਬਾਈਕਾਟ ਦਾ ਨੁਕਸਾਨ ਤੇ ਫਾਇਦਾ ਕਿਹਨੂੰ ਹੋਇਆ?
ਕਾਂਗਰਸ ਦੇ ਬਾਈਕਾਟ ਦਾ ਜਿਹੜਾ ਫਾਇਦਾ ਨਾ, ਉਹ ਸਰਕਾਰ ਨੂੰ ਹੀ ਹੋਇਆ ਕਿਉਂਕਿ ਪਰਸੈਂਟੇਜ ਵੋਟ ਜਿਹੜੀ ਆ ਉਹ ਘੱਟ ਪੋਲ ਹੋਈ ਹੈ।
ਜੀ,
ਦੂਸਰੀ ਗੱਲ ਇਹ ਹੁੰਦੀ ਆ ਕਿ ਆਪੋਜੀਸ਼ਨ ਤੋਂ ਕਿਸੇ ਨੇ ਕੀ ਲੈਣਾ। ਸਰਕਾਰ ਗੋਚਰੇ ਤੇ ਕੰਮ ਹੁੰਦੇ ਨੇ, ਜਦੋਂ ਲੋਕਾਂ ਦੇ ਉੱਤੇ ਇਹ ਪਾਬੰਦੀ ਹਟ ਜਾਂਦੀ ਆ ਕਿ ਸਾਡੀ ਪਾਰਟੀ ਦਾ ਉਮੀਦਵਾਰ ਨਹੀਂ ਮੈਦਾਨ 'ਚ ਹੈਗਾ, ਤੇ ਅਗਲੇ ਸੋਚਦੇ ਨੇ ਮੇਰੇ ਪਿੰਡ ਦਾ ਮੋਤਬਰ ਬੰਦਾ, ਚਲੋ ਇਹਦੀ ਜਿਹੜੀ ਆ ਖੁਸ਼ਨੂਦੀ ਹਾਸਲ ਕਰ ਲਈਏ ਤੇ ਇਹਦੇ ਨਾਲ ਰਹੀਏ। ਹੋਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਲੋਕਾਂ ਨੂੰ ਕੋਈ ਬਹੁਤਾ ਵਾਹ ਵਾਸਤਾ ਨਹੀਂ ਹੈਗਾ। ਇਸ ਕਰਕੇ ਉਹਦੇ ਵਿੱਚੋਂ ਜ਼ਿਆਦਾਤਰ ਵੋਟ ਤੇ ਜਿਹੜੇ ਬਾਈਕਾਟ ਦੇ ਕਾਰਨ ਭੁਗਤੀ ਨਹੀਂ, ਤੇ ਜਿੰਨੀ ਕੁ ਭੁਗਤੀ ਆ ਉਹਦੇ ਵਿੱਚੋਂ ਜ਼ਿਆਦੀ ਸੱਤਾਧਾਰੀ ਪੱਖ ਦੇ ਹੱਕ।
ਇਹ ਮੈਨੂੰ ਇਹ ਨਾ ਕਿਸੇ ਨੇ ਬਹੁਤ ਹੀ ਖਾਸ ਸੱਜਣ ਨੇ ਦੱਸਿਆ ਕਿ ਸਾਨੂੰ ਹਾਈ ਕਮਾਂਡ ਵੱਲੋਂ ਸੁਨੇਹਾ ਲੱਗਾ। ਹੁਣ ਪਤਾ ਨਹੀਂ ਉਹ ਹਾਈ ਕਮਾਂਡ ਆਪਣੇ ਸਾਬਕਾ ਵਿਧਾਇਕ ਨੂੰ ਮੰਨਦੇ ਆ ਜਾਂ ਉਹਨਾਂ ਤੋਂ ਉੱਤੇ ਕਿਸੇ ਹੋਰ ਨੂੰ ਮੰਨਦੇ ਆ। ਉਹਨਾਂ ਕਿਹਾ ਵੀ ਅਕਾਲੀ ਦਲ ਦੇ ਵਧਦੇ ਪ੍ਰਭਾਵ ਨੂੰ ਰੋਕਣ ਲਈ ਤੁਸੀਂ ਮੌਜੂਦਾ ਧਿਰ ਦੇ ਵੱਲ ਜਿਹੜੀ ਆਪਣੀ ਵੋਟ ਆ ਪੋਲ ਕਰ ਦਿਓ। ਕਹਿੰਦੇ ਅਸੀਂ ਇਤਰਾਜ਼ ਜਤਾਇਆ ਵੀ ਸਾਡੇ ਕਹਿਣ ਤੇ ਲੋਕਾਂ ਨੇ ਵੋਟ ਨਹੀਂ ਪਾਉਣੀ, ਅਸੀਂ ਆਪਣੀਆਂ ਜਿਹੜੀਆਂ ਘਰ ਦੀਆਂ 10, 20, 15 ਜਾਂ 50 ਵੋਟਾਂ ਨੇ ਉਹ ਕੋਸ਼ਿਸ਼ ਕਰਾਂਗੇ ਭੁਗਤਾਉਣ ਦੀ। ਮੌਜੂਦਾ ਧਿਰ ਨੂੰ ਤੇ ਡਰ ਹੋਵੇ ਤੇ ਜਿਹੜੀ ਪਹਿਲਾਂ ਹੀ ਪਾਰਟੀ ਹਾਰੀ ਹੋਈ ਆ ਕਾਂਗਰਸ, ਉਹਨੂੰ ਡਰ ਕਾਹਦਾ ਹੈ ਅਕਾਲੀ ਦਲ ਦਾ?
ਉਹਨਾਂ ਨੂੰ ਭਵਿੱਖ ਸਤਾ ਰਿਹਾ ਉਹਨਾਂ ਨੂੰ ਭਵਿੱਖ ਸਤਾ ਰਿਹਾ, ਕਿਉਂਕਿ ਵੇਖੋ ਇਹ ਉਹਨਾਂ ਦਾ ਜੇ ਆਪਾਂ ਆਖੀਏ ਨਾ ਵੀ ਰਾਜਨੀਤਿਕ ਤੌਰ ਦੇ ਉੱਤੇ ਜਿਹੜਾ ਫੈਸਲਾ, ਜੇ ਉਹਨਾਂ ਨੇ ਇਹ ਗੱਲ ਕਹੀ, ਜੇ ਕਹੀ,
ਜੀ, ਜੇ ਕਹੀ,
ਤੇ ਬਿਲਕੁਲ ਠੀਕ ਕਹੀ ਹੈ, ਕਿਉਂਕਿ ਵੇਖੋ ਗੱਲ ਇਹ ਹੈ ਕਿ ਸਰਕਾਰ ਜਿੱਤ ਵੀ ਜਾਏਗੀ ਨਾ ਤੇ ਆਮ ਕਰਕੇ ਪ੍ਰਭਾਵ ਇਹੀ ਬਣਨਾ ਕਿ ਸਰਕਾਰਾਂ ਧੱਕੇ ਕਰਦੀਆਂ, ਕਿਉਂਕਿ ਜਿਨ੍ਹਾਂ ਨੇ ਅੱਧੀਆਂ ਸੀਟਾਂ ਪਹਿਲਾਂ ਹੀ ਬਿਨਾਂ ਮੁਕਾਬਲਾ ਜਿਤਾ ਲਈਆਂ, ਫਿਰ ਬਾਅਦ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਲੜ ਰਿਹਾ, ਪਾਰਟੀ ਤੇ ਲੜ ਨਹੀਂ ਰਹੀ, ਪ੍ਰਸ਼ਾਸਨ ਲੜ ਰਿਹਾ, ਤੇ ਉਹ ਤੇ ਸਰਕਾਰ ਦੇ ਪ੍ਰਭਾਵ ਹੇਠ ਜਾਣੀਆਂ ਨੇ, ਤੇ ਸਰਕਾਰ ਦਾ ਪ੍ਰਭਾਵ ਇਲੈਕਸ਼ਨ 'ਚ ਵਰਤ ਲੈਣਗੇ, ਲੋਕਾਂ ਦੇ ਵਿੱਚ ਤੇ ਜ਼ੀਰੋ ਹੋ ਗਿਆ।
ਬਿਲਕੁਲ।
ਇਸ ਕਰਕੇ ਆਉਣ ਵਾਲੀ ਲੜਾਈ ਜਿਹੜੀ ਕਾਂਗਰਸ ਨੂੰ ਦਿਸਦਾ ਕਿ ਸਾਡੀ ਆਮ ਆਦਮੀ ਪਾਰਟੀ ਨਾਲ ਨਹੀਂ ਹੈਗਾ, ਕਾਂਗਰਸ ਨੂੰ ਲੜਾਈ ਦਿਸ ਰਹੀ ਆ ਵੀ ਅਕਾਲੀ ਦਲ ਦੇ ਵਿੱਚ ਹੀ।
ਹੁਣ ਲਗਭਗ
ਸੋ ਇਸ ਕਰਕੇ ਭਵਿੱਖ ਦਾ ਦੁਸ਼ਮਣ ਜਿਹੜਾ, ਉਹਦੀਆਂ ਪਹਿਲਾਂ ਹੀ ਜਿਹੜੀਆਂ ਖੁੱਚਾਂ ਦੇ ਵਿੱਚ ਉਹ ਕੁਝ ਧਾਰੀਆਂ ਕੱਢਣੀਆਂ ਚਾਹੁੰਦੇ ਆ ਵੀ ਇਹ ਪਹਿਲਾਂ ਹੀ ਖੁੱਚਾਂ ਥੱਲੇ ਹੋ।
ਸੋ ਆਖਰੀ ਅਜਨਾਲਾ ਤੇ ਬਲਾਕ ਦੇ ਕਿੰਨੇ ਬੂਥ ਅਕਾਲੀ ਦਲ ਨੇ ਜਿੱਤੇ ਨੇ?
ਇੱਕ ਬੂਥ ਤੇ ਜਿਹੜੇ ਨੇ ਬਹੁਤ ਜਿੱਤੇ ਨੇ, ਤਕਰੀਬਨ 100 ਦੇ ਕਰੀਬ ਬੂਥ ਜਿਹੜੇ ਆ ਉਹ ਅਕਾਲੀ ਦਲ ਜਿੱਤਿਆ। ਔਰ ਪਿਛਲੀ ਵਾਰ ਨਾਲੋਂ ਐਮਪੀ ਇਲੈਕਸ਼ਨ ਦੇ ਕੰਪੈਰੀਟਿਵਲੀ ਇਸ ਵਾਰ ਬੇਸ਼ੱਕ ਪਰਸੈਂਟੇਜ ਆਫ ਵੋਟਸ ਘੱਟ ਪਈਆਂ ਨੇ, ਲੇਕਿਨ ਨੰਬਰ ਆਫ ਵੋਟਸ ਜਿਹੜੀਆਂ ਨੇ ਉਹ ਸਾਡੀਆਂ ਵੱਧ ਗਈਆਂ ਨੇ, ਅਕਾਲੀ ਦਲ ਦੀਆਂ ਵੱਧ ਗਈਆਂ ਨੇ। ਪਿਛਲੀ ਵਾਰ ਐਮਪੀ ਇਲੈਕਸ਼ਨ ਦੇ ਵਿੱਚ ਤਕਰੀਬਨ 17,000 ਵੋਟ ਪਈ, ਤੇ ਐਰਕਾਂ 25,000 ਦੇ ਕਰੀਬ ਵੋਟ ਪੈ ਗਈ ਤੇ ਬੂਥ ਵੀ ਜਿਹੜੇ ਆ ਉਹ ਜ਼ਿਆਦਾ ਜਿੱਤੇ ਗਏ ਆ, ਜਿਸ ਕਰਕੇ ਅਕਾਲੀ ਲੀਡਰਸ਼ਿਪ ਜਿਹੜੀ ਹੈ ਇਸ ਗੱਲ ਦੇ ਉੱਤੇ ਆਸਵੰਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਹਲਕੇ ਤੋਂ ਵੀ ਲੋਕਾਂ ਨੂੰ ਜਿਹੜਾ ਅਕਾਲੀ ਦਲ ਦੇ ਪੱਖ ਵਿੱਚ ਭੁਗਤਦਾ ਜਿਹੜਾ ਨਜ਼ਰ ਆ ਰਿਹਾ।
ਸੋ ਸਾਡੀਆਂ ਸ਼ੁਭਕਾਮਨਾਵਾਂ ਨੇ ਤੁਹਾਡੇ ਕਾਰਜ ਲਈ। ਸੋ ਦੋਸਤੋ, ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਹੋਰ ਤੁਹਾਡੇ ਨਾਲ ਜਿਹੜੀ ਹੈ ਸਾਰਥਕ ਸਿਆਸੀ ਚਰਚਾ ਕਰਦੇ ਰਹੀਏ। ਸੋ ਇੱਕ ਤੁਹਾਨੂੰ ਹੋਰ ਬੇਨਤੀ ਹੈ ਕਿ ਸਾਡੀ ਜਿਹੜੀ ਇਹ ਚਰਚਾ ਹੈ, ਇਹ ਤੁਸੀਂ YouTube ਤੇ ਜੁੜ ਸਕਦੇ ਹੋ। ਅਸੀਂ ਤੁਹਾਨੂੰ Facebook ਤੇ ਇਹਦਾ ਟੀਜ਼ਰ ਰਿਲੀਜ਼ ਕਰਾਂਗੇ ਔਰ ਥੱਲੇ YouTube ਦਾ ਲਿੰਕ ਕਮੈਂਟ ਬਾਕਸ ਵਿੱਚ ਅਪਲੋਡ ਕਰ ਦਿਆਂਗੇ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।